ਹਰਪ੍ਰੀਤ ਸਿੰਘ ਪੰਮਾ ਆਸਟ੍ਰੇਲੀਆ ਵੱਲੋਂ ਲਿਖੀ ਨਵੀਂ ਕਿਤਾਬ ਕੋਈ ਦੇਸ਼ ਨਾ ਸਾਡਾ ਰਿਲੀਜ਼ ਸਮਾਗਮ ਸ਼੍ਰੀ ਅਕਾਲ ਤਖਤ ਸਾਹਿਬ ਅੱਗੇ ਅਰਦਾਸ ਕਰਕੇ ਕੀਤਾ ਗਿਆ ਇਸ ਤੋਂ ਬਾਅਦ ਹੀ ਕਿਤਾਬ ਗੁਰਦੁਆਰਾ ਦੂਤ ਸਾਹਿਬ ਦੇ ਸਿੱਖ ਯੂਥ ਫੈਡਰੇਸ਼ਨ ਪਿੰਡਰਾ ਵਾਲਾ ਦੇ ਪ੍ਰਧਾਨ ਭਾਈ ਰਣਜੀਤ ਸਿੰਘ ਦਬਦਮੇ ਟਕਸਾਲ ਅਤੇ ਸ਼ਹੀਦਾਂ ਦੇ ਪਰਿਵਾਰ ਵੱਲੋਂ ਰਿਲੀਜ਼ ਕੀਤੀ ਸਿਮਰਪੇ ਦੀ ਰਿਪੋਰਟ ਅੰਮ੍ਰਿਤਸਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਬੇਨਤੀ ਕਰਕੇ ਤੇ ਗੁਰਦੁਆਰਾ ਤੂਤ ਸਾਹਿਬ ਵਿਖੇ ਸ਼ਹੀਦਾਂ ਦੇ ਪਰਿਵਾਰਾਂ ਵੱਲੋਂ ਪੰਥਕ ਆਗੂਆਂ ਦੇ ਵੱਲੋਂ ਲੇਖਕ ਭਾਈ ਹਰਪ੍ਰੀਤ ਸਿੰਘ ਪੰਮਾ ਦੀ ਲਿਖੀ ਹੋਈ ਕਿਤਾਬ ਕੋਈ ਦੇਸ ਨਾ ਸਾਡਾ ਰਿਲੀਜ਼ ਕੀਤੀ ਗਈ ਏ ਖਾਲਸਾ ਪੰਥ ਦੀ ਝੋਲੀ ਦੇ ਵਿੱਚ ਪਾਈ ਗਈ ਏ ਇਸ ਕਿਤਾਬ ਦੇ ਵਿੱਚ ਜੋ 1947 ਤੋਂ ਲੈ ਕੇ 2025 ਤੱਕ ਸਿੱਖ ਕੌਮ ਦੇ ਨਾਲ ਜ਼ੁਲਮ, ਬੇਇਨਸਾਫ਼ੀਆਂ ਅਤੇ ਧੱਕੇਸ਼ਾਹੀਆਂ ਹੋ ਰਹੀਆਂ ਆ ਉਹਦਾ ਸਾਰਾ ਜ਼ਿਕਰ ਕੀਤਾ ਗਿਆ ਆ ਇਸ ਤੋਂ ਪਹਿਲਾਂ 1849 ਤੋਂ ਪਹਿਲਾਂ ਜਦੋਂ ਸਾਡਾ ਸਿੱਖ ਰਾਜ ਹੁੰਦਾ ਸੀ ਛੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਜਿੱਥੇ ਸਿੱਖ, ਹਿੰਦੂ, ਮੁਸਲਮ, ਈਸਾਈ ਅਤੇ ਹੋਰ ਧਰਮਾਂ ਦੇ ਲੋਕ ਸਾਰੇ ਸੁਖੀ ਵਸਦੇ ਸਨ ਉਥੇ ਕਿਸੇ ਧਾਰਮਿਕ ਗ੍ਰੰਥ ਦੀ ਬੇਅਦਬੀ ਨਹੀਂ ਹੁੰਦੀ ਕੋਈ ਦੰਗਾ ਫਸਾਦ ਨਹੀਂ ਹੁੰਦਾ ਕੋਈ ਕਿਸੇ ਦੀ ਜਿਹੜੀ ਪੱਤ ਆ ਉਹ ਨਹੀਂ ਲੁੱਟੀ ਜਾਂਦੀ ਪਰ ਉਸ ਤੋਂ ਬਾਅਦ ਜਦੋਂ 1849 ਦੇ ਵਿੱਚ ਸਿੱਖ ਰਾਜ ਚਲੇ ਜਾਂਦਾ ਆ ਇੱਥੇ ਗੋਰਿਆਂ ਦਾ ਰਾਜ ਆ ਜਾਂਦਾ ਆ ਤੇ 1947 ਦੇ ਵਿੱਚ ਗੋਰੇ ਵੀ ਇੱਥੋਂ ਚਲੇ ਜਾਂਦੇ ਆ ਤੇ ਫਿਰ ਜਦੋਂ ਹਿੰਦੂ ਹਾਕਮਾਂ ਦੇ ਹੱਥ ਦੇ ਵਿੱਚ ਇਹ ਰਾਜ ਆ ਜਾਂਦਾ ਆ ਤੇ ਜਿਸ ਕੌਮ ਨੇ ਅੰਗਰੇਜ਼ਾਂ ਨੂੰ ਭਜਾਇਆ ਮੁਗਲ ਹਾਕਮਾਂ ਨੂੰ ਭਜਾਇਆ ਉਸ ਕੌਮ ਨੂੰ ਹਿੰਦੂ ਹਾਕਮਾਂ ਨੇ 1947 ਦੇ ਵਿੱਚ ਜਿਹੜਾ ਦੁਬਾਰਾ ਗੁਲਾਮ ਆ ਬਣਾ ਲਿਆ ਕਹਿਣ ਤੋਂ ਭਾਵ ਕਿ ਅਸੀਂ ਇੱਕ ਗੁਲਾਮੀ ਤੋਂ ਬਾਅਦ ਦੂਜੀ ਗੁਲਾਮੀ ਦੇ ਵਿੱਚ ਜਿਹੜਾ ਫਸ ਗਏ ਸਾਨੂੰ ਜਰਾਇਮ ਪੇਸ਼ਾ ਕਾਮ ਐਲਾਨਿਆ ਗਿਆ ਸਾਡੇ ਕੁਦਰਤੀ ਸਰੋਤ ਦਰਿਆਈ ਪਾਣੀ ਆਦ ਲੁੱਟੇ ਗਏ ਇਥੋਂ ਤੱਕ ਕਿ ਦਰਬਾਰ ਸਾਹਿਬ ਉੱਤੇ 3-4 ਜੁਲਾਈ 1955 ਨੂੰ ਹਮਲਾ ਕਰ ਦਿੱਤਾ ਗਿਆ ਜਦੋਂ ਪੰਜਾਬੀ ਸੂਬਾ ਮੋਰਚਾ ਲੱਗਾ ਸੀ ਫਿਰ ਜਦੋਂ ਧਰਮ ਯੁੱਧ ਮੋਰਚੇ ਰਾਹੀਂ ਸਿੱਖਾਂ ਨੇ ਆਪਣੇ ਹੱਕ ਹਕੂਕ ਮੰਗੇ ਤਾਂ ਦੇਖੋ ਕਿ ਹਿੰਦ ਸਰਕਾਰ ਨੇ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਕਾਂਗਰਸੀਆਂ ਨੇ ਭਾਜਪਾਈਆਂ ਨੇ ਭਾਰਤੀ ਸਟੇਟ ਨੇ ਸ੍ਰੀ ਦਰਬਾਰ ਸਾਹਿਬ ਉੱਤੇ ਹਮਲਾ ਕਰਕੇ ਦਰਬਾਰ ਸਾਹਿਬ ਨੂੰ ਸ਼ਰਨੀ ਅਤੇ ਸ੍ਰੀ ਆਕਾਲ ਤਖਤ ਸਾਹਿਬ ਨੂੰ ਢਾਹ ਢੇਰੀ ਕਰ ਦਿੱਤਾ ਸਿੱਖ ਰੈਫਰੈਂਸ ਲਾਇਬ੍ਰੇਰੀ ਨੂੰ ਲੁੱਟਿਆ ਤੇ ਤੋਸ਼ਾਖਾਨਾ ਜਿਹੜਾ ਆ ਉਹ ਸਾਰੇ ਆ ਗਿਆ ਤੇ ਇਹ ਜ਼ੁਲਮ ਉੱਥੇ ਹੀ ਰੁਕਿਆ ਨਹੀਂ ਬਲਕਿ ਸਾਡੇ ਝੂਠੇ ਪੁਲਿਸ ਮੁਕਾਬਲੇ ਬਣਾਏ ਗਏ ਲੰਬਾ ਸਮਾਂ ਸਾਡੀ ਜਿਹੜੀ ਨਸਦਕਸ਼ੀ ਹੋਈ ਦਿੱਲੀ ਵਿੱਚ ਸਿੱਖਾਂ ਦੀਆਂ ਬੀਬੀਆਂ ਦੀ ਪੱਤ ਰੋਲੀ ਗਈ ਸਿੱਖਾਂ ਦੇ ਗਲਾਂ ਵਿੱਚ ਟਾਇਰ ਪਾ ਕੇ ਜਿਹੜਾ ਸਾਰੇ ਆ ਗਿਆ ਤੇ ਅੱਜ ਵੀ ਸਿਧਾਂਤਕ ਰੂਪ ਵਿੱਚ ਲੁਕਵੇਂ ਰੂਪ ਦੇ ਵਿੱਚ ਸਾਡੀ ਨਸਲ ਖੁਸ਼ੀ ਹੋ ਰਹੀ ਏ ਪੰਜਾਬ ਦੀ ਨੌਜਵਾਨੀ ਨੂੰ ਨਸ਼ਿਆਂ ਦੇ ਰਾਹੀ ਜਿਹੜਾ ਬਰਬਾਦ ਏ ਉਹ ਕੀਤਾ ਜਾ ਰਿਹਾ ਆ ਆ ਥੋੜੇ ਦਿਨ ਪਹਿਲਾਂ ਦੀਆਂ ਜਿਹੜੀਆਂ ਘਟਨਾਵਾਂ ਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਫਿਰ ਬੇਅਦਬੀਆਂ ਹੋਈਆਂ ਆ ਕਕਾਰ ਪਹਿਨਨ ਕਰਕੇ ਤੇ ਵੱਖ-ਵੱਖ ਸਿੰਘਾਂ ਨੂੰ ਜਿਹੜਾ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜਾ ਆ ਉਹ ਰੋਕਿਆ ਜਾ ਰਿਹਾ ਆ ਕੱਲ ਦੀ ਗੱਲ ਆ ਕਿ ਲਾਲ ਕਿਲੇ ਦੇ ਵਿੱਚ ਇੱਕ ਸਰਪੰਚ ਗੁਰਧਿਆਨ ਸਿੰਘ ਨੂੰ ਲਾਲ ਕਿਲੇ ਦੇ ਵਿੱਚ ਦਾਖਲ ਨਹੀਂ ਹੋਣ ਦਿੱਤਾ ਗਿਆ ਕਿਉਂਕਿ ਉਹਨੇ ਕਿਰਪਾਨ ਪਹਿਨੀ ਹੋਈ ਸੀ ਇਸ ਤੋਂ ਪਹਿਲਾਂ ਬੀਬੀ ਗੁਰਪ੍ਰੀਤ ਕੌਰ ਨੂੰ ਪੇਪਰ ਨਹੀਂ ਦੇਣ ਦਿੱਤੇ ਗਏ ਕਿਉਂਕਿ ਉਹਨੇ ਕਦਗੀਧਰ ਪਾਤਸ਼ਾਹ ਵੱਲੋਂ ਬਖਸ਼ੀ ਹੋਈ ਜਿਹੜੀ ਕਿਰਪਾਣ ਆ ਉਹ ਪੈਣੀ ਹੋਈ ਸੀ ਇਸ ਕਹਿਣ ਤੋਂ ਭਾਵ ਕਿ ਹਿੰਦ ਸਰਕਾਰ ਵੱਲੋਂ ਸਿੱਖਾਂ ਨੂੰ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ ਤੇ ਗੁਲਾਮੀ ਵੀ ਸਾਡੇ ਸਿਰ ਉੱਤੇ ਇਸ ਕਰਕੇ ਆ ਕਿਉਂਕਿ ਸਾਡਾ ਕੋਈ ਦੇਸ਼ ਨਹੀਂ ਆ ਤੇ ਇਸ ਕਿਤਾਬ ਦਾ ਨਾਮ ਵੀ ਇਸੇ ਕਰਕੇ ਰੱਖਿਆ ਕਿ ਕੋਈ ਦੇਸ਼ ਨਾ ਸਾਡਾ ਇਹ ਪਹਿਲੀ ਕਿਤਾਬ ਉਹਨਾਂ ਵੱਲੋਂ ਲਿਖੀ ਗਈ ਆ ਭਾਈ ਹਰਪ੍ਰੀਤ ਸਿੰਘ ਪੰਮਾ ਇਸ ਵਕਤ ਆਸਟਰੀਆ ਦੇ ਵਿੱਚ ਰਹਿ ਰਹੇ ਆ ਉਹਨਾਂ ਨੇ ਸਭ ਤੋਂ ਪਹਿਲੀ ਕਿਤਾਬ ਜਿਹੜਾ ਅੱਖੀਂ ਵੇਖਿਆ ਕੰਨੀ ਸੁਣਿਆ ਹੱਡੀ ਹੰਡਾਇਆ ਖਾਰਗੋ ਸੰਘਰਸ਼ ਜਿਹੜੀ ਕਿਤਾਬ ਆ ਉਹ ਲਿਖੀ ਸੀ ਪਹਿਲੀ ਕਿਤਾਬ ਉਹਨਾਂ ਨੇ ਖਾਰਗੋ ਸੰਘਰਸ਼ ਤੇ ਭਾਈ ਹਰਪ੍ਰੀਤ ਸਿੰਘ ਪੰਮਾ ਉਹ ਗੁਰਸੇਖ ਆ ਜਿਨ੍ਹਾਂ ਨੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਆਰੰਭੇ ਸੰਘਰਸ਼ ਦੇ ਵਿੱਚ ਖੁਦ ਵੀ ਜਿਹੜਾ ਯੋਗਦਾਨ ਆ ਉਹ ਪਾਇਆ ਜੇਲਾਂ ਕੱਟੀਆਂ ਆ ਤਸ਼ੱਦਦ ਜਿਹੜੇ ਆ ਉਹ ਝੱਲੇ ਆ ਤੇ ਉਹਨਾਂ ਨੇ ਬਾਬਾ ਗੁਰਵਚਨ ਸਿੰਘ ਜੀ ਮਾਨੋਚਾਹਲ ਭਾਈ ਮਨਵੀਰ ਸਿੰਘ ਚਿਹੜੂ ਜਨਰਲ ਲਾਭ ਸਿੰਘ ਜੀ ਬਾਬਾ ਰਤਨ ਸਿੰਘ ਅਸ਼ਰਅ ਪਰਵਾਰਗਿਆਂ ਦੀ ਜਿਹੜੀ ਸੰਗਤ ਆ ਉਹ ਮਾਣੇ ਭਾਈ ਗੁਰਦੇਵ ਸਿੰਘ ਦੇਬੂ ਭਾਈ ਹਰਜਿੰਦਰ ਸਿੰਘ ਜਿੰਦਾ ਭਾਈ ਸੁਖਦੇਵ ਸਿੰਘ ਸੁਖਾ ਭਾਈ ਬਰਜਿੰਦਰ ਸਿੰਘ ਰਾਜੂ ਵਰਗਿਆਂ ਤੇ ਹੋਰ ਹਾਜ਼ਲਸਤਾਨ ਕਮਾਂਡੋ ਫੋਰਸ ਦੇ ਸਿੰਘਾਂ ਦੇ ਨਾਲ ਰਲ ਕੇ ਉਹਨਾਂ ਨੇ ਆਸਰਾ ਜਿਹਦੀ ਸੇਵਾ ਆ ਉਹ ਕੀਤੀ ਬੜਾ ਲੰਮਾ ਸੰਘਰਸ਼ ਆ ਤੇ ਹੁਣ ਉਹ ਆਸਟਰੀਆ ਦੇ ਵਿੱਚ ਜਿਹੜਾ ਆ ਉਹ ਰਹਿ ਰਹੇ ਆ ਤੇ ਉੱਥੇ ਰਹਿ ਕੇ ਵੀ ਤੁਸੀਂ ਦੇਖੋ ਕਿ ਕੌਮ ਦੀ ਸੇਵਾ ਕਰ ਰਹੀ ਆ ਲਿਖਤਾਂ ਰਾਹੀਂ ਵੀ ਸੇਵਾ ਕਰਦੇ ਪਏ ਆ ਤੇ ਨਾਲ ਉਹਨਾਂ ਨੇ ਸਿੱਖ ਏਡ ਆਸਟਰੀਆ ਜਥੇਬੰਦੀ ਬਣਾ ਕੇ ਸ਼ਹੀਦਾਂ ਦੇ ਪਰਿਵਾਰਾਂ ਦੀ ਲੋੜਵੰਦ ਪਰਿਵਾਰਾਂ ਦੀ ਜਿਹੜੀ ਸਾਰਿਆ ਉਹ ਲੈnde ਆ ਰਹੇ ਆ ਕਿੰਨਾ ਟਾਈਮ ਫਮਾਰਾ ਜੀ ਲੱਗਾ ਜੀ ਇਹ ਦੇ ਲਿਖਣ ਦੇ ਦੇਖੋ ਭਾਜੀ ਉਹਨੇ ਕਾਫੀ ਲੰਬੇ ਸਮੇਂ ਤੋਂ ਜਿਹੜੀਆਂ ਕਿਤਾਬਾਂ ਆ ਉਹ ਲਿਖਦੇ ਪਏ ਆ ਲੇਕਿਨ ਹੁਣ ਪਿਛਲੇ 4-5 ਸਾਲਾਂ ਤੋਂ ਉਹਨਾਂ ਦੀਆਂ ਜਿਹੜੀਆਂ ਲਿਖਤਾਂ ਆ ਕੌਮ ਦੇ ਸਾਹਮਣੇ ਆਈਆਂ ਆ ਇਸ ਤੋਂ ਪਹਿਲਾਂ ਉਹਨਾਂ ਨੇ ਦੂਜੀ ਕਿਤਾਬ ਵੀ ਲਿਖੀ ਸੀ ਕੰਧ ਓਲੇ ਪ੍ਰਦੇਸ਼ ਕਿ ਕਿਵੇਂ ਉਹ ਇਥੋਂ ਪੰਜਾਬ ਤੋਂ ਭਾਰਤ ਤੋਂ ਜਿਹੜਾ ਆ ਵਿਦੇਸ਼ ਵਿੱਚ ਗਏ ਤੇ ਵਿਦੇਸ਼ ਵਿੱਚ ਜਾ ਕੇ ਵੀ ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਕਿਵੇਂ ਇੱਕ ਦੇਸ਼ ਤੋਂ ਦੂਜੇ ਦੇਸ਼ਾਂ ਦੇ ਵਿੱਚ ਜਿਹੜਾ ਆ ਉਹ ਪਹੁੰਚੇ ਉਹ ਵੀ ਉਹਨਾਂ ਦੇ ਲਈ ਬੜਾ ਵੱਡਾ ਜਿਹੜਾ ਸੰਘਰਸ਼ ਸੀ ਤੇ ਉਸ ਤੋਂ ਬਾਅਦ ਇਹ ਕਿਤਾਬ ਆਨਲਾਈਨ ਦੇ ਅੰਦਰ ਇਹ ਕਿਤਾਬ ਖਾਲਸਾ ਫਤਿਹਨਾਮਾ ਪ੍ਰਕਾਸ਼ਨ ਦੇ ਵੱਲੋਂ ਜਿਹੜੀ ਆ ਉਹ ਛਾਪੀ ਗਈ ਹੈ ਤੇ ਸੰਗਤਾਂ ਨੂੰ ਆਨਲਾਈਨ ਖਾਲਸਾ ਫਤਿਹਨਾਮਾ ਦੀ ਵੈਬਸਾਈਟ ਤੋਂ ਵੀ ਪ੍ਰਾਪਤ ਹੋ ਸਕਦੀ ਹੈ ਅਤੇ ਇਸ ਤੋਂ ਇਲਾਵਾ 9855799851 ਤੇ ਫੋਨ ਨੰਬਰ ਫੋਨ ਫੋਨ ਕਰਕੇ WhatsApp ਕਰਕੇ ਤੁਸੀਂ ਜਿਹੜੀ ਕਿਤਾਬ ਆ ਉਹ ਮੰਗਵਾ ਸਕਦੇ ਹੋ ਇਸ ਕਿਤਾਬ ਦੇ ਵਿੱਚ ਹਾਂਜੀ ਸਾਰੀਆਂ ਲਾਇਬ੍ਰੇਰੀਆਂ ਦੇ ਵਿੱਚ ਜਿਹੜੀ ਕਿਤਾਬ ਆ ਉਹ ਰੱਖੀ ਜਾਵੇਗੀ ਤੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਖਾਸ ਕਰਕੇ ਜਿਹੜੀ ਕਿਤਾਬ ਆ ਤੇ ਪੰਥਕ ਆਗੂਆਂ ਨੂੰ ਇਹ ਜਿਹੜੀ ਆ ਨਿਸ਼ਕਾਮ ਫ੍ਰੀ ਜਿਹੜੀ ਆ ਉਹ ਪਹੁੰਚਾਈ ਜਾਏਗੀ ਤੇ ਇਸ ਕਿਤਾਬ ਦੇ ਵਿੱਚ ਕੌਮੀ ਯੋਧੇ ਭਾਈ ਸੰਦੀਪ ਸਿੰਘ ਦੀਪ ਸਿੱਧੂ ਦਾ ਵੀ ਖਾਸ ਕਰਕੇ ਜ਼ਿਕਰ ਕੀਤਾ ਆ ਤੇ ਭਾਈ ਅਮਰਤਪਾਲ ਸਿੰਘ ਨੂੰ ਵੀ ਸਰਕਾਰ ਨੇ ਕਿਵੇਂ ਗ੍ਰਿਫਤਾਰ ਕੀਤਾ ਅਮਰਤ ਸ਼ਕਾਉਣ ਦੀ ਜਿਹੜੀ ਲਹਿਰ ਨੂੰ ਨਰੇਸ਼ ਸ਼ਰੌਨ ਦੀ ਲਹਿਰ ਨੂੰ ਕਿਵੇਂ ਜਿਹੜਾ ਆ ਉਹ ਰੋਕਿਆ ਗਿਆ ਤੇ ਉਹਦਾ ਵੀ ਜਿਹੜਾ ਸਾਰਾ ਜ਼ਿਕਰ ਭਾਈ ਹਰਪ੍ਰੀਤ ਸਿੰਘ ਪੰਮਾ ਨੇ ਜਿਹੜਾ ਕੀਤਾ ਹੋਇਆ ਤੇ ਇਸ ਦੇ ਨਾਲ ਨਾਲ ਹੀ 2023 ਸੰਧ ਦੇ ਵਿੱਚ ਜਿਹੜੀਆਂ ਲਗਾਤਾਰ ਸਿੱਖ ਕੌਮ ਦੇ ਨਾਲ ਧੱਕੇ ਬੇਇਨਸਾਫ਼ੀਆਂ ਹੋਈਆਂ ਆ ਉਹ ਕੱਲੇ-ਕੱਲੇ ਦਿਨ ਦਾ ਕੱਲੀ-ਕੱਲੀ ਘਟਨਾ ਦਾ ਜਿਹੜਾ ਜ਼ਿਕਰ ਆ ਉਹ ਕੀਤਾ ਹੋਇਆ ਆ